ਆ ਰਹੇ ਆ ਦੁਕਾਨਦਾਰਾਂ ਨੂੰ
ਤੇ ਕਾਫੀ ਇਕੱਠੀ ਹੈ।
ਭਾਈ, ਕੱਲ ਦੁਕਾਨਾਂ ਖੋਲ ਕੇ ਰੱਖਣੀਆਂ ਜੀ, ਬੰਦ ਨਹੀਂ ਕਰਨੀਆਂ ਜੀ।
ਦੇਖ ਸਕਦੇ ਹੋ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕੱਲ ਜਿਹੜੀਆਂ ਦੁਕਾਨਾਂ ਖੋਲ ਕੇ ਰੱਖਣ, ਕੋਈ ਵੀ ਦੁਕਾਨ ਜਿਹੜੀ ਹੈ ਬੰਦ ਨਾ ਕੀਤੀ ਜਾਵੇ।
ਤੁਹਾਨੂੰ ਕੋਈ ਸ਼ਰਾਰਤ ਕਰਨਗੇ, ਅਸੀਂ ਚੌਂਕੀਦਾਰਾਂ ਵਾਂਗੂ ਦੁਕਾਨਾਂ ਤੇ ਪਹਿਰਾ ਦੇਵਾਂਗੇ। ਅਸੀਂ ਸਮੂਹ ਵਾਲਮੀਕੀ ਮਜਬੀ ਸਿੱਖ ਸਮਾਜ ਇਹ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਜਿਹੜਾ ਇਹ ਮਾਇਆਵਤੀ ਦਾ ਜਿਹੜਾ ਫੈਸਲਾ ਆਇਆ ਵਾ, ਇਹ ਇਕੱਠੇ ਕਰਨ ਦਾ ਨਹੀਂ ਆਇਆ, ਫਾਟ ਪੜਨ ਦਾ ਆਇਆ ਵਾ।
ਬਾਜ਼ਾਰ ਖੁੱਲ੍ਹਾ ਵਾ। ਭਾਜੀ, ਬਾਜ਼ਾਰ ਖੁੱਲ੍ਹਾ ਕੱਲ ਕੱਲ ਖੁੱਲ੍ਹਾ ਵਾ ਬਾਜ਼ਾਰ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਜਿਹੜਾ
ਦੁਕਾਨਾਂ ਭਾਜੀ ਖੋਲ ਕੇ ਰੱਖਿਓ, ਬੰਦ ਨਹੀਂ ਕਰਕੇ ਸਾਰਿਆਂ ਨੂੰ ਕਹਿ ਰਹੇ ਆ, ਕਿਉਂਕਿ ਕਿਸੇ ਨੂੰ ਕੋਈ ਐਵੇਂ ਗਲਤਫਹਿਮੀ ਹੋ ਜਾਵੇ, ਗਲਤ ਫੇਕ ਕੋਲ ਆ,
ਭਾਜੀ, ਕੱਲ ਦੁਕਾਨਾਂ
ਸਵਾਗਤ ਕਰਦੇ ਹਾਂ ਦੋਸਤੋ,
ਉਹ ਸ਼ਰਾਰਤੀ ਅਨਸਰ ਨੇ ਕੀਤੀ, ਬਹੁਜਨ ਸਮਾਜ ਪਾਰਟੀ ਨੇ, ਮਾਇਆਵਤੀ ਨੇ, ਚੰਦਰ ਸ਼ੇਖਰ ਰਾਵਣ ਨੇ।
ਪੰਜਾਬ
ਔਰ ਸਾਢੇ ਬਾਰਾਂ ਪਰਸੈਂਟ ਦਾ ਜਿਹੜਾ ਫੈਸਲਾ ਵਾ, ਸੁਪਰੀਮ ਕੋਰਟ ਦਾ ਫੈਸਲਾ ਵਾ, ਔਰ ਮੈਂ ਸਮਝਦਾ ਇਹ ਕੁਛ ਗਲਤ ਜਿਹੜੀ ਕੋਲ ਦਿੱਤੀ ਗਈ ਆ, ਔਰ ਵਾਲਮੀਕੀ ਸਮੁਦਾਇ ਦੀ ਨਿੰਦਿਆ ਕਰਦਾ ਵਾ, ਔਰ ਵਾਲਮੀਕੀ ਸਮੁਦਾਇ ਪੂਰਾ ਡਟ ਕੇ ਖੜਾ ਵਾ।
ਦੇ ਰਿਲੇਟਡ ਇੱਥੇ ਲੋਕ ਇਕੱਠੇ ਹੋਏ ਤੇ ਗੱਲਬਾਤ ਕਰਦੇ ਆ।
ਔਰ।